ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D D S News channel. ਜਰੂਰਤਮੰਦ ਲੜਕੀਆਂ ਦੇ ਵਿਆਹ ਨੌਂ ਮਾਰਚ ਦੋ ਹਜ਼ਾਰ ਪੱਚੀ ਦਿਨ ਐਤਵਾਰ ਨੂੰ ਸ਼ਿਵ ਭੋਲਾ ਨਿਸ਼ਕਾਮ ਸੇਵਾ ਸੰਮਤੀ ਰਜਿ ਨੇ ਜਰੂਰਤਮੰਦ ਲੜਕੀਆਂ ਦੇ ਵਿਆਹ ਸੰਬੰਧੀ ਖੋਲ੍ਹਿਆ ਦਫ਼ਤਰ, ਜਿਸ ਦਾ ਉਦਘਾਟਨ ਉੱਘੇ ਸਮਾਜ ਸੇਵਕ ਤੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਸਤਿੰਦਰ ਸਿੰਘ ਚੱਠਾ ਨੇ ਕੀਤਾ। ਧੂਰੀ ਤੋਂ ਬਿਊਰੋ ਚੀਫ ਸੁਖਵਿੰਦਰ ਸਿੰਘ ਪਲਾਹਾ ਦੀ ਖਾਸ ਰਿਪੋਰਟ।
दाने यते देवाय महान तत्र महाक्षमसो ओम वेदांतर से नमस्ते तांगु पुण्य फलम महान तत्र अत्र ऋतु फलम देवांतर नाभ्यासी लोकांतर महान तत्र ओम पृथ्वी लोकांतर महान तत्र महाक्षमिशो वेदांतर से नमस्ते नमो नमः नमस्ते नमो ब्रह्मण देवाय से गोविंदाय से नमस्ते ओम पृथ्वी लोकांत महान तत्र महाक्षमिशो देवांतर से नमस्ते नमस्ते ओम पादम देवांतर से नमस्ते ओम पृथ्वी लोकाज महान तत्र महाक्षमिशो ओम दाता गुरु से नमस्तुते पृथ्वी लोकाज महान तत्र महाक्षमिशो ओम दाता से नमस्तुते ओम नमो ब्रह्म देवाय से गोविंदाय से नमस्तुते नमो
ਸੰਤ ਵਾਲਾ ਓਮ ਜੈ ਜਗਦੀਸ਼ ਹਰੇ, ਜੋ ਦਾ ਫਲ ਪਾਵੇ ਦਖਵੇ ਕਾ ਸਵਾਮੀ ਦਖਵੇ ਨ।
नमस्तुते यज्ञम देवांतर ओम पृथ्वी लोकादि महान तत्र महाक्षमिशो ओम दाता महान तत्र महाक्षमिशो दीक्षा महाविनोदी से नमस्तुते नमो नमः।
ਮੈਂ ਉਹਨਾਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਸਵਾਗਤ ਕਰਦਾ, ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਦਾ ਕੀਮਤੀ ਟਾਈਮ ਛੱਡ ਕੇ ਇਸ ਸ਼ਿਵ ਭੋਲੇ ਨਿਸ਼ਕਾਮ ਸੇਵਾ ਸੰਮਤੀ ਦੇ ਦਫ਼ਤਰ ਦਾ ਉਦਘਾਟਨ ਕੀਤਾ। ਔਰ ਮੈਂ ਸਾਰਿਆਂ ਦਾ ਇੱਥੇ ਜਿਹੜੇ ਪਹੁੰਚੇ ਨੇ, ਮੇਰੇ ਵੀਰ, ਮੇਰੇ ਭਰਾ, ਸਾਡੇ ਮੈਂਬਰ ਸਾਹਿਬਾਨ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਛੱਡਿਆ। ਉਸ ਤੋਂ ਇਲਾਵਾ ਜਿੰਨੇ ਵੀ ਸਾਡੇ ਪੱਤਰਕਾਰ ਸਾਡੇ ਸਾਡੇ ਵਿਚਕਾਰ ਸੁਖਵਿੰਦਰ ਸਿੰਘ ਜੀ ਫਲਾਹਾ ਔਰ ਸਾਡੇ ਵਿਚਕਾਰ ਸ਼ੱਗੂ ਜੀ ਔਰ ਸਾਡੇ ਵਿਚਕਾਰ ਸਾਡੇ ਗੁਪਤਾ ਜੀ ਔਰ ਵਾਸੂ ਜੀ।
ਆਲ ਇੰਡੀਆ ਪੱਧਰ ਦੇ ਉੱਤੇ ਸਾਰੇ ਦੇਸ਼ ਦੇ ਵਿੱਚ ਰੌਸ਼ਨ ਕੀਤਾ ਹੈ।
ਬੰਦਾ ਜਿਹੜਾ ਸੇਵਾ ਮੁਕਤ ਹੋ ਜਾਂਦਾ ਨਾ, ਉਹਦੀ ਜਿਹੜੀ ਕਦਰ ਹੈ ਉਹ ਘਟ ਜਾਂਦੀ ਹੈ। ਪਰ ਚੱਠਾ ਸਾਹਿਬ ਦੇ ਉੱਤੇ ਪਰਮਾਤਮਾ ਦੀ, ਅਕਾਲ ਪੁਰਖ ਦੀ ਪੂਰੀ ਕਿਰਪਾ ਹੈ ਕਿ ਸੇਵਾ ਮੁਕਤ ਹੋਣ ਤੋਂ ਬਾਅਦ ਵੀ ਇਹਨਾਂ ਦੀਆਂ ਸ਼ਾਨਦਾਰ ਜਿਹੜੀਆਂ ਸੇਵਾਵਾਂ ਸੀ।
ਸ਼ਿਵ ਭੋਲਾ ਨਿਸ਼ਕਾਮ ਸੇਵਾ ਸਮਿਤੀ ਵੱਲੋਂ, ਜਿਹਨਾਂ ਦੇ ਪ੍ਰਧਾਨ ਰਮੇਸ਼ ਜੀ ਤੇ ਸਾਰੇ ਸ਼ਹਿਰ ਨਿਵਾਸੀ, ਆਪਾਂ ਉਹਨਾਂ ਨਾਲ ਜੁੜੇ ਹੋਏ ਆ। ਮੈਂ ਉਮੀਦ ਕਰੂੰਗਾ ਵੀ ਇਸ ਕਾਫੀ ਲੰਬੇ ਸਮੇਂ ਤੋਂ ਲੜਕੀਆਂ ਦੀਆਂ ਜਿਹੜੀਆਂ ਸ਼ਾਦੀਆਂ ਕਰਦੇ ਨੇ, ਇਹਦੇ ਵਿੱਚ ਮੈਂ ਵੀ ਯੋਗਦਾਨ ਪਾਉਣਾ ਔਰ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਕਹਿੰਦਾ, ਜਿੰਨੇ ਵੀ ਲੋਕ ਜੁੜੇ ਹੋਏ ਨੇ, ਉਹ ਵੱਧ ਤੋਂ ਵੱਧ ਇੱਥੇ ਸੇਵਾ ਕਰਨ। ਔਰ ਮੇਰੀ ਇਹੀ ਅਪੀਲ ਹੈ ਵੀ ਇਸ ਤਰ੍ਹਾਂ ਦੇ ਕਾਰਜ ਬਹੁਤ ਘੱਟ ਲੋਕ ਹੁੰਦੇ ਨੇ ਜਿਨ੍ਹਾਂ ਦੇ ਹਿੱਸੇ ਆਉਂਦਾ। ਜਿੰਨੇ ਵੀ ਇਸ ਸੰਸਥਾ ਨਾਲ ਜੁੜੇ ਹੋਏ ਨੇ, ਸਾਰੇ ਹੀ ਬਹੁਤ ਹੀ ਸ਼ਹਿਰ ਦੇ ਪਤਵੰਤੇ ਸੱਜਣ ਨੇ। ਮੈਂ ਵੀ ਉਹਦੇ ਵਿੱਚ ਜਿਵੇਂ ਪਹਿਲਾਂ ਪਾਉਂਦਾ ਰਿਹਾ, ਮੈਂ ਇਕਵੰਜਾ ਹਜ਼ਾਰ ਰੁਪਏ ਸੰਸਥਾ ਦੇ ਮੈਂ ਫਿਰ ਅੱਜ ਪਾਉਂਦਾ। ਔਰ ਮੈਂ ਉਮੀਦ ਕਰਦਾ, ਸਾਰਿਆਂ ਨੂੰ ਹੀ ਬੇਨਤੀ ਕਰੂੰਗਾ ਕਿ ਸਾਰੇ ਇਹਦੇ ਨਾਲ ਵੱਧ ਚੜ੍ਹ ਕੇ ਰਵੇ ਔਰ ਆਪਾਂ ਇਸ ਤਰ੍ਹਾਂ ਦੇ ਯੋਗਦਾਨ ਪਾਉਂਦੇ ਰਹੀਏ ਔਰ ਲੜਕੀਆਂ ਦੀ ਸ਼ਾਦੀਆਂ ਕਰਦੇ ਰਹੀਏ। ਮੈਂ ਉਮੀਦ ਕਰਦਾ, ਮੈਂ ਆਪਣੇ ਵੱਲੋਂ ਪੂਰਾ ਯੋਗਦਾਨ ਇੱਥੇ ਪੂਰੀ ਹਾਜ਼ਰੀ ਲਾਉਂਗਾ ਜਦ ਜਿੱਦੇ ਵੀ ਨੌਂ ਮਾਰਚ ਨੂੰ। ਹਾਂ, ਨੌਂ ਮਾਰਚ ਆਪਾਂ ਡਾਇਰੀ ਅੱਜ ਹੀ ਲਿਖ ਦਾਂਗੇ, ਉੱਥੇ ਹਾਜ਼ਰ ਰਹਾਂਗੇ ਸਾਰੇ। ਸਾਰੇ ਸ਼ਹਿਰ ਵਾਸੀਆਂ ਨੂੰ ਵੀ ਕਹੂੰਗਾ, ਸਾਰੇ ਉੱਥੇ ਆਪਣੀ ਹਾਜ਼ਰੀ ਲਵਾਉਣ। ਇੰਨਾ ਹੀ ਕਹਿਣਾ ਮੈਂ ਆਪਣੀ ਕਹਿਣਾ। Thank you.
ਅੱਜ ਦੇ ਇਸ ਸ਼ੁਭ ਮਹੂਰਤ ਤੇ ਮੈਂ ਸ਼ਿਵ ਭੋਲੇ ਨਿਸ਼ਕਾਮ ਸੇਵਾ ਸਮਿਤੀ ਦੇ ਜਿੰਨੇ ਵੀ ਅਹੁਦੇਦਾਰ ਨੇ, ਮੈਂਬਰ ਨੇ, ਸਾਰਿਆਂ ਨੂੰ ਮੈਂ ਲੱਖ ਲੱਖ ਮੁਬਾਰਕਾਂ ਦਿੰਦਾ ਹਾਂ। ਇਹ ਨਿਸ਼ਕਾਮ ਸੇਵਾ ਸਮਿਤੀ ਹੈ ਜਿਹੜੀ, ਇਹਨਾਂ ਨੇ ਅੱਠ ਨੌ ਜਿਹੜਾ ਵਿਆਹਾਂ ਦਾ ਜਿਹੜਾ ਸਮਾਨ ਆ, ਸਾਡੇ ਗੀਤਾ ਭਵਨ ਦੇ ਵਿੱਚ ਵੀ ਦਿੱਤਾ ਤੇ ਬਹੁਤ ਹੀ ਵਧੀਆ ਕਾਰਜਕਾਰੀ ਕਰ ਰਹੇ ਨੇ। ਦੇਖੋ, ਗੱਲ ਇਹ ਆ ਵੀ ਇਹਦੇ ਵਿੱਚ ਕੋਈ ਵੀ ਪੇਡ ਵਰਕਰ ਨਹੀਂ ਹੈਗਾ, ਸਾਰੇ ਇਹ ਚੰਗੇ ਬੰਦੇ, ਬਿਜ਼ਨਸਮੈਨ ਆ, ਸਰਵਿਸਮੈਨ ਬੰਦੇ ਨੇ। ਅੱਜ ਕੱਲ੍ਹ ਟਾਈਮ ਕੱਢਣਾ ਬਹੁਤ ਔਖਾ, ਘਰ ਦੇ ਕੰਮਾਂ ਕਾਰਾਂ ਦੇ ਵਿੱਚ ਹੀ ਲੋਕਾਂ ਨੂੰ ਆਪਦਾ ਟਾਈਮ ਨਹੀਂ ਹੁੰਦਾ, ਪਰ ਇਹ ਸਾਡੇ ਜਿਹੜੇ ਭਰਾ ਨੇ ਸਾਡੇ ਰਮੇਸ਼ ਭੋਲਾ ਜੀ, ਬਾਕੀ ਇਹਨਾਂ ਦੀ ਪਾਰਟੀ, ਇਹ ਫ੍ਰੀ ਸੇਵਾ, ਨਿਸ਼ਕਾਮ ਸੇਵਾ ਕਰ ਰਹੇ ਨੇ। ਫ੍ਰੀ ਨਿਸ਼ਕਾਮ ਸੇਵਾ ਤੋਂ ਇਲਾਵਾ ਮਤਲਬ ਬਾਜ਼ਾਰ ਚੋਂ ਫੰਡ ਇਕੱਠਾ ਕਰਨਾ, ਹੋਰ ਕਰਨਾ ਬਹੁਤ ਔਖਾ ਕੰਮ ਹੁੰਦਾ। ਸੋ ਮੈਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ ਹਾਂ।
ਹਾਂਜੀ ਬਖਸ਼ੀ ਜੀ, ਕੁਛ ਹੋਰ ਜੀ?